ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਆਪਣੇ ਨਾਗਰਿਕਾਂ ਨੂੰ ਭਾਰਤ ਦੀ ਯਾਤਰਾ ਤੋਂ ਕੀਤਾ ਸੁਚੇਤ, ਕਈ ਭਾਰਤੀ ਇਲਾਕਿਆਂ 'ਚ ਯਾਤਰਾ ਨਾ ਕਰਨ ਦੀ ਦਿੱਤੀ ਸਲਾਹ। 1,14,000 ਲੋਕ ਕੈਨੇਡਾ ਛੱਡ ਆਪਣੇ ਜੱਦੀ ਮੁਲਕਾਂ ਨੂੰ ਪਰਤੇ, ਪਹਿਲੀ ਵਾਰ ਆਉਣ ਵਾਲਿਆਂ ਤੋਂ ਜਾਣ ਵਾਲਿਆਂ ਦੀ ਗਿਣਤੀ ਵਧੀ। Inderjit Singh Gosal ਨੂੰ ਇੱਕ ਹਫ਼ਤੇ ਦੇ ਅੰਦਰ ਮਿਲੀ ਜ਼ਮਾਨਤ, ਗੋਸਲ ਨੂੰ ਦੋ ਸਾਥੀਆਂ ਸਮੇਤ ਕੈਨੇਡਾ ਪੁਲਿਸ ਨੇ ਕੀਤਾ ਸੀ ਗ੍ਰਿਫਤਾਰ। ਭਾਰਤੀ ਸਟੂਡੈਂਟਸ ਦੇ ਸਟੱਡੀ ਪਰਮਿਟਸ 'ਚ ਵੱਡੀ ਗਿਰਾਵਟ, ਕਾਲਜ ਵਜ਼ੀਫੇ ਅਤੇ ਆਨਲਾਈਨ ਕੋਰਸਾਂ ਲਈ ਹੋਏ ਮਜਬੂਰ। ਕੈਨੇਡੀਅਨ ਸਰਕਾਰ ਨੇ ਆਪਣੇ ਨਾਗਰਿਕਾਂ ਲਈ ਇੱਕ ਨਵੀਂ ਐਡਵਾਈਜ਼ਰੀ ਜਾਰੀ ਕੀਤੀ ਹੈ। ਕੈਨੇਡਾ ਨੇ ਸਪਸ਼ਟ ਕੀਤਾ ਕਿ ਭਾਰਤ ਦੇ ਕੁਝ ਹਿੱਸਿਆਂ 'ਚ ਸੁਰੱਖਿਆ ਖਤਰੇ ਬਹੁਤ ਜ਼ਿਆਦਾ ਨੇ ਤੇ ਉੱਥੇ ਯਾਤਰਾ ਕਰਦੇ ਸਮੇਂ ਸਾਵਧਾਨੀ ਵਰਤਣੀ ਜ਼ਰੂਰੀ ਹੈ। ਐਡਵਾਈਜ਼ਰੀ ਮੁਤਾਬਕ ਜੰਮੂ ਕਸ਼ਮੀਰ ਦੀ ਯਾਤਰਾ ਦੀ ਸਿਫਾਰਿਸ਼ ਨਹੀਂ ਕੀਤੀ ਜਾਂਦੀ। ਉੱਥੇ ਅੱਤਵਾਦ, ਬਗਾਵਤ ਅਤੇ ਸਿਵਲ ਅਸ਼ਾਂਤੀ ਦੇ ਖਤਰੇ ਨੇ। ਇਸ ਵਿੱਚ ਕਿਹਾ ਗਿਆ ਕਿ ਕੱਟੜਪੰਥੀ ਅਤੇ ਵਿਦਰੋਹੀ ਸਮੂਹ ਆਮ ਤੌਰ ਤੇ ਸਰਕਾਰ ਅਤੇ ਸੁਰੱਖਿਆ ਬਲਾਂ ਤੇ ਕਈ ਵਾਰ ਰੇਲ ਗੱਡੀਆਂ ਤੇ ਰੇਲਵੇ ਟਰੈਕਸ ਨੂੰ ਨਿਸ਼ਾਨਾ ਬਣਾਉਂਦੇ ਨੇ। ਹਾਲਾਂਕਿ ਸੈਲਾਨੀਆਂ ਨੂੰ ਆਮ ਤੌਰ ਤੇ ਨਿਸ਼ਾਨਾ ਨਹੀਂ ਬਣਾਇਆ ਜਾਂਦਾ, ਪਰ ਰਾਹਗੀਰ ਪ੍ਰਭਾਵਿਤ ਹੋ ਸਕਦੇ ਨੇ। ਸੈਲਾਨੀਆਂ ਨੂੰ ਗਣਤੰਤਰ ਦਿਵਸ, ਈਦ ਅਤੇ ਦੀਵਾਲੀ ਦੇ ਮੌਕੇ ਵਿਸ਼ੇਸ਼ ਤੌਰ ਤੇ ਚੌਕਸ ਰਹਿਣ ਲਈ ਕਿਹਾ ਗਿਆ ਹੈ। ਉੱਤਰ ਪੂਰਬੀ ਰਾਜਾਂ ਚੋਂ ਅਸਾਮ ਅਤੇ ਮਣੀਪੁਰ ਨੂੰ ਜ਼ੋਖਮ ਭਰੇ ਇਲਾਕੇ ਵਜੋਂ ਪਛਾਣਿਆ ਗਿਆ ਹੈ। ਅੱਤਵਾਦ ਅਤੇ ਬਗਾਵਤ ਕਾਰਨ ਇਨ੍ਹਾਂ ਖੇਤਰਾਂ 'ਚ ਗੈਰ ਜ਼ਰੂਰੀ ਯਾਤਰਾ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਭਾਰਤ ਪਾਕਿਸਤਾਨ ਸਰਹੱਦ ਨੇੜਲੇ ਖੇਤਰ ਜਿਵੇਂ ਗੁਜਰਾਤ, ਪੰਜਾਬ ਅਤੇ ਰਾਜਸਥਾਨ ਨੂੰ ਵੀ ਖਤਰਨਾਕ ਮੰਨਿਆ ਜਾਂਦਾ ਹੈ। ਇਹਨਾਂ ਇਲਾਕਿਆਂ 'ਚ ਬਾਰੂਦੀ ਸੁਰੰਗਾਂ ਫਟਣ ਅਤੇ ਧਮਾਕੇ ਹੋਣ ਦੇ ਖਤਰੇ ਨੇ। ਇਸ ਤੋਂ ਇਲਾਵਾ ਅਟਾਰੀ ਵਾਹਗਾ ਸਰਹੱਦ ਇਸ ਸਮੇਂ ਬੰਦ ਹੈ। ਦਿੱਲੀ ਅਤੇ ਗੋਆ 'ਚ ਖਾਸ ਕਰਕੇ ਔਰਤਾਂ ਨੂੰ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਕਿ ਭੀੜ ਤੋਂ ਦੂਰ ਰਹਿਣ ਅਤੇ ਚੌਕਸ ਰਹਿਣ, ਸਰਹੱਦ ਦੇ 10 ਕਿਲੋਮੀਟਰ ਦੇ ਅੰਦਰ ਯਾਤਰਾ ਕਰਨ ਖਿਲਾਫ ਸਖਤ ਸਲਾਹ ਦਿੱਤੀ ਗਈ ਹੈ। ਐਡਵਾਈਜ਼ਰੀ ਮੁਤਾਬਕ ਲੱਦਾਖ, ਕੇਰਲ ਅਤੇ ਅੰਡੇਮਾਨ ਵਰਗੇ ਖੇਤਰਾਂ ਨੂੰ ਸੁਰੱਖਿਅਤ ਮੰਨਿਆ ਗਿਆ ਹੈ। ਕੈਨੇਡਾ 'ਚ immigration ਬੰਦਿਸ਼ਾਂ ਦਾ ਅਸਰ ਨਜ਼ਰ ਆਉਣ ਲੱਗਾ ਏ। ਮੌਜੂਦਾ ਵਰ੍ਹੇ ਦੌਰਾਨ 1,14,000 ਲੋਕ ਆਪਣੇ ਜੱਦੀ ਮੁਲਕ ਪਰਤ ਚੁੱਕੇ ਨੇ। 1971 ਤੋਂ ਬਾਅਦ ਪਹਿਲੀ ਵਾਰ ਕੈਨੇਡਾ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਮੁਲਕ 'ਚ ਦਾਖਲ ਹੋਣ ਵਾਲਿਆਂ ਤੋਂ ਵੱਧ ਦਰਜ ਕੀਤੀ ਗਈ। ਇਸ ਰੁਝਾਨ ਦੇ ਸਿੱਟੇ ਵਜੋਂ ਕੈਨੇਡੀਅਨ ਵਸੋਂ 'ਚ ਵਾਧੇ ਦੀ ਰਫ਼ਤਾਰ ਤਕਰੀਬਨ ਸਿਫਰ ਤੇ ਆ ਚੁੱਕੀ ਹੈ, ਜੋ 2021 ਤੋਂ 2024 ਦਰਮਿਆਨ 10 ਲੱਖ ਸਾਲਾਨਾ ਤੋਂ ਉੱਪਰ ਦਰਜ ਕੀਤੀ ਗਈ ਸੀ। ਦੂਜੇ ਪਾਸੇ 1 ਜਨਵਰੀ ਤੋਂ 31 ਅਗਸਤ ਦਰਮਿਆਨ 2,76,900 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦਾ ਸਵਾਗਤ ਕੀਤਾ ਗਿਆ, ਜਦਕਿ 1,04,000 ਪ੍ਰਵਾਸੀਆਂ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਹਾਸਲ ਕੀਤੀ। ਵਿਜ਼ਟਰ ਵੀਜ਼ਾ ਤੇ ਕੈਨੇਡਾ ਆਉਣ ਵਾਲਿਆਂ ਦੇ ਮੁਕਾਬਲੇ ਮੁਲਕ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਵਧ ਗਈ ਅਤੇ ਆਰਜ਼ੀ ਤੌਰ ਤੇ ਕੈਨੇਡਾ 'ਚ ਮੌਜੂਦ ਲੋਕਾਂ ਦੀ ਗਿਣਤੀ 31,50,000 ਤੋਂ ਘਟ ਕੇ 30,24,000 ਤੇ ਰਹਿ ਗਈ ਹੈ। ਦਾ ਗਲੋਬ ਐਂਡ ਮੇਲ the report ਮੁਤਾਬਕ ਮੌਜੂਦਾ ਵਰ੍ਹੇ ਦੀ ਦੂਜੀ ਤਿਮਾਹੀ ਦੌਰਾਨ ਕੈਨੇਡਾ ਦੀ ਆਬਾਦੀ 'ਚ 0.1% ਵਾਧਾ ਹੋਇਆ, ਜਾਂ ਦੂਜੇ ਸ਼ਬਦਾਂ 'ਚ ਕਹਿ ਲਿਆ ਜਾਵੇ ਕਿ 47,000 ਲੋਕਾਂ ਦਾ ਵਾਧਾ ਦਰਜ ਕੀਤਾ ਗਿਆ। ਮੁਲਕ ਦੀ ਕੁੱਲ ਵਸੋਂ 4 ਕਰੋੜ 16 ਲੱਖ ਤੇ 50 ਹਜ਼ਾਰ ਹੈ ਤੇ ਸਾਲਾਨਾ ਆਧਾਰ ਤੇ ਇਸ ਵਿੱਚ 0.9% ਵਾਧਾ ਹੋਇਆ, ਜੋ 2016 ਮਗਰੋਂ ਸਭ ਤੋਂ ਹੇਠਲਾ ਪੱਧਰ ਮੰਨਿਆ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ 2021 ਤੋਂ 2024 ਦਰਮਿਆਨ ਹਰ 3 ਮਹੀਨੇ ਬਾਅਦ ਕੈਨੇਡਾ ਦੀ ਆਬਾਦੀ 'ਚ 2,15,000 ਦਾ ਵਾਧਾ ਹੁੰਦਾ ਰਿਹਾ ਹੈ ਤੇ ਇਸ ਦਾ ਮੁੱਖ ਕਾਰਨ ਕੌਮਾਂਤਰੀ ਵਿਦਿਆਰਥੀ ਤੇ ਟੈਂਪਰੇਰੀ ਫੋਰਨ ਵਰਕਰਜ਼ ਰਹੇ ਨੇ। ਇਸ ਸਾਲ ਅਪ੍ਰੈਲ ਤੋਂ ਜੁਲਾਈ ਦੌਰਾਨ ਕੈਨੇਡਾ ਪੁੱਜੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ 32,000 ਘਟ ਗਈ, ਜਦਕਿ ਪਿਛਲੇ ਸਾਲ 18% ਕਮੀ ਦਰਜ ਕੀਤੀ ਗਈ ਸੀ। ਕੈਨੇਡਾ 'ਚ ਹਾਊਸਿੰਗ ਸੰਕਟ ਤੇ ਹੈਲਥ ਕੇਅਰ ਸੈਕਟਰ ਉੱਤੇ ਪੈ ਰਹੇ ਦਬਾਅ ਲਈ ਟੈਂਪਰੇਰੀ ਰੈਜ਼ੀਡੈਂਟਸ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਜਿਸ ਮਗਰੋਂ ਫੈਡਰਲ ਸਰਕਾਰ ਨੇ ਸਟੱਡੀ ਵੀਜ਼ਿਆਂ 'ਚ ਕਟੌਤੀ ਸਣੇ ਕਈ ਬੰਦਿਸ਼ਾਂ ਲਾਗੂ ਕਰ ਦਿੱਤੀਆਂ। ਸਿਰਫ ਇੰਨਾ ਹੀ ਨਹੀਂ, ਮੌਜੂਦਾ ਵਰ੍ਹੇ ਦੌਰਾਨ ਪੱਕੇ ਤੌਰ ਤੇ ਕੈਨੇਡਾ ਆਉਣ ਵਾਲਿਆਂ ਦੀ ਗਿਣਤੀ 5 ਲੱਖ ਤੋਂ ਘਟਾ ਕੇ 3,95,000 ਕਰ ਦਿੱਤੀ ਗਈ ਅਤੇ 2026 ਦਾ ਟੀਚਾ 3,80,000 ਤੈਅ ਕੀਤਾ ਗਿਆ। ਯੂਨੀਵਰਸਿਟੀ ਆਫ ਵਾਟਰਲੂ ਦੇ ਲੇਬਰ ਇਕਨੋਮਿਸਟ ਮੀਕਲ ਸਕਲਡ ਦਾ ਕਹਿਣਾ ਹੈ ਕਿ 2025 ਦੀ ਅੰਤਿਮ ਤਿਮਾਹੀ ਅਤੇ ਨਵੇਂ ਸਾਲ 'ਚ ਦਾਖਲ ਹੁੰਦਿਆਂ ਵੱਡੀ ਗਿਣਤੀ 'ਚ ਸਟੱਡੀ ਪਰਮਿਟ ਤੇ ਵਰਕ ਪਰਮਿਟ ਐਕਸਪਾਇਰ ਹੋਣਗੇ, ਜਿਸ ਰਾਹੀਂ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਹੋਰ ਤੇਜ਼ੀ ਨਾਲ ਹੇਠਾਂ ਆ ਸਕਦੀ ਹੈ। 2024 ਦੇ ਮੁਕਾਬਲੇ ਇਸ ਸਾਲ 90,000 ਸਟੱਡੀ ਵੀਜ਼ੇ ਘੱਟ ਜਾਰੀ ਕੀਤੇ ਗਏ, ਪਰ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਕਾਬੂ ਹੇਠ ਲਿਆਉਣ 'ਚ ਕੁਝ ਹੋਰ ਸਮਾਂ ਲੱਗ ਸਕਦਾ ਹੈ। ਸਿੱਖ ਆਗੂ Inderjit Singh Gosal ਨੂੰ ਕੈਨੇਡਾ 'ਚ ਗ੍ਰਿਫਤਾਰੀ ਤੋਂ ਇੱਕ ਹਫ਼ਤੇ ਦੇ ਅੰਦਰ ਹੀ ਜ਼ਮਾਨਤ ਤੇ ਰਿਹਾਅ ਕਰ ਦਿੱਤਾ ਗਿਆ। ਜੇਲ੍ਹ ਤੋਂ ਬਾਹਰ ਆਉਂਦੇ ਹੀ ਉਸ ਨੇ ਅਤੇ ਉਸ ਦੇ ਕਰੀਬੀ ਸਾਥੀ ਗੁਰਪਤਵੰਤ ਸਿੰਘ ਪੰਨੂ ਨੇ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੂੰ ਨਿਸ਼ਾਨਾ ਬਣਾਉਂਦੇ ਹੋਏ ਧਮਕੀਆਂ ਦਿੱਤੀਆਂ ਨੇ। ਭਾਰਤੀ ਮੀਡੀਆ ਦੁਆਰਾ ਪ੍ਰਾਪਤ ਕੀਤੀ ਗਈ ਇੱਕ ਵੀਡੀਓ 'ਚ ਗੋਸਲ ਨੂੰ Ontario Central East Correctional Centre 'ਚੋਂ ਬਾਹਰ ਨਿਕਲਦਿਆਂ ਦੇਖਿਆ ਗਿਆ। ਜੇਲ੍ਹ ਦੇ ਬਾਹਰ ਉਸ ਨੇ ਐਲਾਨ ਕੀਤਾ ਕਿ ਉਹ ਹੁਣ ਆਜ਼ਾਦ ਹੈ ਤੇ ਖਾਲਿਸਤਾਨ ਲਈ ਆਪਣੀ ਲਹਿਰ 'ਚ ਪੰਨੂ ਦਾ ਸਮਰਥਨ ਕਰੇਗਾ। ਵੀਡੀਓ 'ਚ ਗੋਸਲ ਨੇ ਕਿਹਾ ਕਿ 23 ਨਵੰਬਰ 2025 ਨੂੰ ਖਾਲਿਸਤਾਨ ਰੈਫਰੈਂਡਮ ਕਰਵਾਇਆ ਜਾਵੇਗਾ। ਇਸੇ ਵੀਡੀਓ 'ਚ ਪੰਨੂ ਨੇ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਤੁਸੀਂ ਕੈਨੇਡਾ, ਅਮਰੀਕਾ ਜਾਂ ਕਿਸੇ ਵੀ ਯੂਰਪੀ ਦੇਸ਼ 'ਚ ਆ ਕੇ ਗ੍ਰਿਫਤਾਰੀ ਜਾਂ ਕੋਈ ਹਵਾਲਗੀ ਕਿਉਂ ਨਹੀਂ ਕਰਦੇ? ਅਸੀਂ ਤੁਹਾਡੀ ਉਡੀਕ ਕਰ ਰਹੇ ਹਾਂ। ਦੱਸ ਦਈਏ ਕਿ ਕੈਨੇਡੀਅਨ ਮੀਡੀਆ ਵੱਲੋਂ ਇੰਦਰਜੀਤ ਸਿੰਘ ਜਾਂ ਉਸ ਦੇ ਸਾਥੀਆਂ ਨੂੰ ਜ਼ਮਾਨਤ ਮਿਲਣ ਦੀ ਤਸਦੀਕ ਨਹੀਂ ਕੀਤੀ ਗਈ, ਪਰ ਭਾਰਤੀ ਮੀਡੀਆ ਜ਼ਮਾਨਤ ਮਿਲਣ ਦਾ ਦਾਅਵਾ ਕਰ ਰਿਹਾ ਹੈ। ਗੁਰਪਤਵੰਤ ਪੰਨੂ, ਜੋ ਪਾਬੰਦੀਸ਼ੁਦਾ ਸਿੱਖਸ ਫਾਰ ਜਸਟਿਸ ਸੰਗਠਨ ਦਾ ਮੁਖੀ ਹੈ, ਨੇ ਹਾਲ ਹੀ 'ਚ ਭਾਰਤ ਦੀ ਪ੍ਰਭੂਸੱਤਾ ਨੂੰ ਚੁਣੌਤੀ ਦਿੱਤੀ ਸੀ। ਗੋਸਲ, ਜੋ ਪੰਨੂ ਦਾ ਸੱਜਾ ਹੱਥ ਹੈ, ਹਰਦੀਪ ਸਿੰਘ ਨਿੱਜਰ ਦੀ 2023 'ਚ ਮੌਤ ਤੋਂ ਬਾਅਦ ਐਸਐਫਜੇ ਦਾ ਕੈਨੇਡਾ ਆਰਗੇਨਾਈਜ਼ਰ ਬਣ ਗਿਆ ਸੀ। ਕੈਨੇਡਾ 'ਚ ਭਾਰਤੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਸਟੱਡੀ ਪਰਮਿਟਸ ਦੇ ਵਿੱਚ 2025 'ਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਨਾਲ ਦੇਸ਼ ਦੇ ਸਿੱਖਿਆ ਖੇਤਰ ਅਤੇ ਆਰਥਿਕਤਾ ਲਈ ਚਿੰਤਾਵਾਂ ਪੈਦਾ ਹੋ ਗਈਆਂ ਨੇ।
ICEF monitor ਦੀ ਇੱਕ ਰਿਪੋਰਟ ਦੇ ਅਨੁਸਾਰ ਇਸ ਵਿੱਚ ਸਾਲ ਦਰ ਸਾਲ 50% ਦੀ ਕਮੀ ਆਈ ਹੈ, ਕਿਉਂਕਿ ਮਨਜ਼ੂਰੀਆਂ 2024 'ਚ 1,88,255 ਤੋਂ ਘਟ ਕੇ 2025 ਦੇ ਪਹਿਲੇ 7 ਮਹੀਨਿਆਂ 'ਚ ਸਿਰਫ 52,765 ਰਹਿ ਗਈਆਂ ਨੇ। ਜੇਕਰ ਮੌਜੂਦਾ ਰੁਝਾਨ ਜਾਰੀ ਰਹਿੰਦਾ ਹੈ ਤਾਂ ਸਾਲ ਦਾ ਅਨੁਮਾਨਿਤ ਕੁੱਲ ਅੰਕੜਾ 90,454 ਦੇ ਆਸ-ਪਾਸ ਹੀ ਪਹੁੰਚ ਸਕਦਾ ਹੈ, ਜੋ ਕਿ 2023 ਦੇ ਪੱਧਰ ਨਾਲੋਂ 67.5% ਘੱਟ ਹੈ। ਜਨਵਰੀ ਅਤੇ ਜੂਨ 2025 ਦੇ ਵਿਚਕਾਰ ਕੈਨੇਡਾ ਨੇ ਸਾਰੀਆਂ ਕੌਮੀਅਤਾਂ ਲਈ 1,43,485 ਸਟੱਡੀ ਪਰਮਿਟ ਅਰਜ਼ੀਆਂ ਤੇ ਕਾਰਵਾਈ ਕੀਤੀ, ਜਿਨ੍ਹਾਂ ਵਿੱਚੋਂ 1,04,980 ਨਵੇਂ ਬਿਨੈਕਾਰਾਂ ਦੀਆਂ ਸਨ। ਸਿਰਫ 31,580 ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਨਾਲ ਮਨਜ਼ੂਰੀ ਦਰ 30% ਤੋਂ ਥੋੜ੍ਹੀ ਵੱਧ ਰਹੀ, ਜਦਕਿ 2024 'ਚ ਇਸੇ ਸਮੇਂ ਦੌਰਾਨ ਇਹ 51% ਸੀ। ਇਸ ਸਾਲ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ IRCC ਦੀ ਸੀਮਾ 3,16,276 ਹੈ, ਪਰ ਮੌਜੂਦਾ ਰੁਝਾਨ ਦੱਸਦੇ ਨੇ ਕਿ ਇਸ ਟੀਚੇ ਦਾ ਸਿਰਫ 20 ਤੋਂ 30% ਹੀ ਪੂਰਾ ਹੋ ਸਕਦਾ ਹੈ। 2024 'ਚ 2,67,890 ਨਵੇਂ ਪਰਮਿਟ ਜਾਰੀ ਕੀਤੇ ਗਏ ਸਨ, ਜੋ ਕਿ ਸੀਮਾ ਤੋਂ ਲਗਭਗ 1 ਲੱਖ ਘੱਟ ਸਨ। ਜੇਕਰ ਇਹ ਰਫ਼ਤਾਰ ਜਾਰੀ ਰਹਿੰਦੀ ਹੈ ਤਾਂ ਕੈਨੇਡਾ ਨੂੰ ਇਸ ਸਾਲ 2 ਲੱਖ ਤੋਂ ਵੱਧ ਪਰਮਿਟਸ ਦੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਨਵਰੀ ਤੋਂ ਜੁਲਾਈ 2025 ਤੱਕ ਸਿਰਫ 44,105 ਨਵੇਂ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਪਹੁੰਚੇ, ਜੋ ਕਿ 2024 'ਚ ਇਸੇ ਮਿਆਦ ਦੌਰਾਨ 1,42,175 ਦੇ ਮੁਕਾਬਲੇ 68.97% ਘੱਟ ਹੈ। ਸਰਗਰਮ ਸਟੱਡੀ ਪਰਮਿਟ ਧਾਰਕਾਂ ਦੀ ਕੁੱਲ ਸੰਖਿਆ ਜਨਵਰੀ 2024 'ਚ 10,23,785 ਤੋਂ ਘਟ ਕੇ ਜੁਲਾਈ 2025 ਤੱਕ 7,85,830 ਰਹਿ ਗਈ, ਜੋ ਕਿ ਕੁੱਲ ਮਿਲਾ ਕੇ 23.2% ਦੀ ਗਿਰਾਵਟ ਹੈ। ਭਾਰਤੀ ਵਿਦਿਆਰਥੀ ਕੈਨੇਡਾ ਦੀ ਅੰਤਰਰਾਸ਼ਟਰੀ ਵਿਦਿਆਰਥੀ ਆਬਾਦੀ ਦਾ ਇੱਕ ਵੱਡਾ ਹਿੱਸਾ ਨੇ, ਖਾਸ ਕਰਕੇ ਓਂਟਾਰੀਓ ਵਰਗੇ ਸੂਬਿਆਂ 'ਚ, ਜਿੱਥੇ ਉਹ ਦਾਖਲਿਆਂ ਦਾ 60% ਤੋਂ ਵੱਧ ਹਿੱਸਾ ਬਣਾਉਂਦੇ ਨੇ। ਇਸ ਭਾਰੀ ਗਿਰਾਵਟ ਨੇ ਵਿੱਦਿਅਕ ਸੰਸਥਾਵਾਂ ਨੂੰ ਵਜ਼ੀਫੇ ਅਤੇ ਆਨਲਾਈਨ ਕੋਰਸਾਂ ਦੀ ਪੇਸ਼ਕਸ਼ ਵਧਾਉਣ ਵਰਗੇ ਐਮਰਜੈਂਸੀ ਉਪਾਅ ਸ਼ੁਰੂ ਕਰਨ ਲਈ ਮਜਬੂਰ ਕੀਤਾ ਹੈ। ICEF monitor ਨੇ ਰਿਪੋਰਟ ਦਿੱਤੀ ਹੈ ਕਿ ਇਸ ਗਿਰਾਵਟ ਕਾਰਨ ਕੈਨੇਡਾ ਨੂੰ ਇਕੱਲੇ ਭਾਰਤੀ ਵਿਦਿਆਰਥੀਆਂ ਦੇ ਆਰਥਿਕ ਯੋਗਦਾਨ 'ਚ ਲਗਭਗ 10.5 ਬਿਲੀਅਨ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਇਹ ਕਮੀ ਰਿਹਾਇਸ਼, ਆਵਾਜਾਈ, ਰਿਟੇਲ ਅਤੇ ਉੱਚ ਸਿੱਖਿਆ ਨੂੰ ਪ੍ਰਭਾਵਿਤ ਕਰਦੀ ਹੈ, ਜੋ ਕਿ ਆਰਥਿਕਤਾ ਤੇ ਇਸ ਦੇ ਵਿਆਪਕ ਪ੍ਰਭਾਵ ਨੂੰ ਦਰਸਾਉਂਦੀ ਹੈ। ਕੁਝ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਗਿਰਾਵਟ ਦੇ ਕਈ ਕਾਰਨ ਹੋ ਸਕਦੇ ਨੇ, ਜਿਨ੍ਹਾਂ 'ਚ ਸਖਤ IRCC ਨੀਤੀਆਂ, ਲੰਬਾ ਪ੍ਰੋਸੈਸਿੰਗ ਸਮਾਂ ਤੇ ਵੱਧਦੀਆਂ ਵਿੱਤੀ ਰੁਕਾਵਟਾਂ ਸ਼ਾਮਲ ਨੇ। ਇਸ ਦੇ ਨਾਲ ਹੀ ਯੂਕੇ, ਆਸਟ੍ਰੇਲੀਆ ਤੇ ਅਮਰੀਕਾ ਵਰਗੇ ਹੋਰ ਦੇਸ਼ ਵਧੇਰੇ ਅਨੁਕੂਲ immigration ਰਾਹ ਅਤੇ ਪੜ੍ਹਾਈ ਤੋਂ ਬਾਅਦ ਕੰਮ ਦੇ ਮੌਕੇ ਦੀ ਪੇਸ਼ਕਸ਼ ਕਰ ਰਹੇ ਨੇ, ਜਿਸ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਵਿਸ਼ਵ ਵਿਆਪੀ ਮੁਕਾਬਲਾ ਤੇਜ਼ ਹੋ ਗਿਆ ਹੈ।
ਕੈਨੇਡਾ ਦਾ ਅੰਤਰਰਾਸ਼ਟਰੀ ਸਿੱਖਿਆ ਖੇਤਰ ਕਈ ਸਾਲਾਂ 'ਚ ਆਪਣੀ ਸਭ ਤੋਂ ਵੱਡੀ ਤਬਦੀਲੀ ਦਾ ਸਾਹਮਣਾ ਕਰ ਰਿਹਾ ਹੈ। ਇਸ ਤੋਂ ਇਲਾਵਾ post graduation work permit programme 'ਚ ਵੀ ਬਦਲਾਅ ਕੀਤੇ ਗਏ ਨੇ, ਜਿਸ ਨਾਲ ਵਿਦੇਸ਼ੀ ਵਿਦਿਆਰਥੀਆਂ ਲਈ ਮੌਕੇ ਬਦਲ ਰਹੇ ਨੇ। ਭਾਸ਼ਾ ਦੀ ਮੁਹਾਰਤ ਦੇ ਨਵੇਂ ਨਿਯਮਾਂ ਤੋਂ ਲੈ ਕੇ ਪਬਲਿਕ ਪ੍ਰਾਈਵੇਟ ਭਾਈਵਾਲੀ ਕਾਲਜਾਂ ਦੇ ਗ੍ਰੈਜੂਏਟਸ ਅਤੇ ਨਾਨ ਡਿਗਰੀ ਪ੍ਰੋਗਰਾਮਾਂ ਲਈ ਪੜ੍ਹਾਈ ਤੋਂ ਬਾਅਦ ਕੈਨੇਡਾ 'ਚ ਕੰਮ ਕਰਨ ਦੇ ਰਸਤੇ ਨੂੰ ਤੰਗ ਕਰ ਰਹੇ ਨੇ। ਅਪਲਾਈ ਬੋਰਡ ਦੇ ਇੱਕ ਨਵੇਂ ਅਧਿਐਨ ਅਨੁਸਾਰ ਇਹਨਾਂ ਸੁਧਾਰਾਂ ਦਾ ਪ੍ਰਭਾਵ ਪਹਿਲਾਂ ਹੀ ਦਿਖਾਈ ਦੇ ਰਿਹਾ ਹੈ। ਅਨੁਮਾਨ ਹੈ ਕਿ ਕੈਨੇਡਾ 2025 'ਚ 1,43,600 ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੂੰ ਮਨਜ਼ੂਰੀ ਦੇਵੇਗਾ, ਜੋ ਕਿ 2024 ਨਾਲੋਂ 30% ਘੱਟ ਹੈ, ਜਦਕਿ ਮਈ ਅਤੇ ਜੂਨ 'ਚ ਮਨਜ਼ੂਰੀਆਂ 'ਚ ਸਾਲ ਦਰ ਸਾਲ 56% ਤੋਂ ਵੱਧ ਦੀ ਕਮੀ ਆਈ ਹੈ। ਜੇ ਇਹ ਰੁਝਾਨ ਜਾਰੀ ਰਹਿੰਦਾ ਹੈ ਤਾਂ ਪੂਰੇ ਸਾਲ ਦੀਆਂ ਮਨਜ਼ੂਰੀਆਂ 1,30,000 ਤੋਂ ਘੱਟ ਹੋ ਸਕਦੀਆਂ ਨੇ, ਜੋ ਕਿ ਮਹਾਮਾਰੀ ਤੋਂ ਬਾਅਦ ਸਭ ਤੋਂ ਘੱਟ ਅੰਕੜਾ ਹੋਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਬਦਲਾਅ ਨਵੇਂ ਸਟੱਡੀ ਪਰਮਿਟਸ ਤੇ ਕੌਮੀ ਸੀਮਾ ਦੇ ਨਾਲ-ਨਾਲ ਵਿਦਿਆਰਥੀਆਂ ਦੇ ਪ੍ਰਵਾਹ ਨੂੰ ਸੰਭਾਲਣ ਦੇ ਇੱਕ ਵਿਆਪਕ ਯਤਨ ਦਾ ਹਿੱਸਾ ਨੇ। ਹਾਲਾਂਕਿ ਵਿਦਿਆਰਥੀਆਂ ਤੇ ਸੰਸਥਾਵਾਂ ਲਈ ਇਸ ਦਾ ਪ੍ਰਭਾਵ ਸਪਸ਼ਟ ਹੈ। ਰਿਪੋਰਟ ਅਨੁਸਾਰ ਪੜ੍ਹਾਈ ਤੋਂ ਕੰਮ ਤੱਕ ਤਬਦੀਲੀ ਦੀ ਸਮਰੱਥਾ ਲੰਬੇ ਸਮੇਂ ਤੋਂ ਕੈਨੇਡਾ ਦੀ ਚੋਣ ਕਰਨ ਵਾਲੇ ਵਿਦਿਆਰਥੀਆਂ ਲਈ ਇੱਕ ਨਿਰਣਾਇਕ ਕਾਰਕ ਰਹੀ ਹੈ। ਰਿਪੋਰਟ 'ਚ ਚੇਤਾਵਨੀ ਦਿੱਤੀ ਗਈ ਹੈ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਨਜ਼ੂਰੀਆਂ 'ਚ ਕਮੀ ਨਾਲ ਸੰਸਥਾਵਾਂ ਲਈ ਬਿਨੈਕਾਰਾਂ ਨੂੰ ਆਕਰਸ਼ਿਤ ਕਰਨਾ ਮੁਸ਼ਕਲ ਹੋ ਸਕਦਾ ਹੈ। 2025 ਦੇ ਪਹਿਲੇ 6 ਮਹੀਨਿਆਂ 'ਚ ਮਨਜ਼ੂਰੀਆਂ ਦਾ 65% ਕਾਲਜ ਵਿਦਿਆਰਥੀਆਂ ਦਾ ਸੀ, ਜਿਨ੍ਹਾਂ ਨੂੰ 48,000 ਪਰਮਿਟ ਜਾਰੀ ਕੀਤੇ ਗਏ। ਉਹਨਾਂ ਦੀਆਂ ਮਨਜ਼ੂਰੀਆਂ 'ਚ ਸਾਲ ਦਰ ਸਾਲ ਸਿਰਫ 25% ਦੀ ਗਿਰਾਵਟ ਆਈ, ਪਰ ਅਪਲਾਈ ਬੋਰਡ ਚੇਤਾਵਨੀ ਦਿੰਦਾ ਹੈ ਕਿ ਇਹ ਲਚਕੀਲਾਪਨ ਅਸਥਾਈ ਹੈ, ਕਿਉਂਕਿ ਪੁਰਾਣੇ ਸਮੂਹ ਬਾਹਰ ਹੋ ਜਾਣਗੇ। ਅੰਡਰ ਗ੍ਰੈਜੂਏਟ 'ਚ ਸਿਰਫ 6700 ਮਨਜ਼ੂਰੀਆਂ ਦਿੱਤੀਆਂ ਗਈਆਂ, ਜੋ ਕਿ ਸਾਲ ਦਰ ਸਾਲ 37% ਘੱਟ ਹੈ, ਜਿਸ ਵਿੱਚ ਮਨਜ਼ੂਰੀ ਦਰ ਘਟ ਕੇ 89% ਹੋ ਗਈ ਹੈ, ਜੋ ਕਿਸੇ ਵੀ ਪੱਧਰ 'ਚ ਸਭ ਤੋਂ ਘੱਟ ਹੈ। ਮਾਸਟਰਜ਼ ਵਿਦਿਆਰਥੀਆਂ ਲਈ ਲਗਭਗ 12,000 ਮਨਜ਼ੂਰੀਆਂ ਦਿੱਤੀਆਂ ਗਈਆਂ ਨੇ, ਜੋ 2024 ਦੇ ਮੁਕਾਬਲੇ 31% ਘੱਟ ਨੇ। ਕੈਨੇਡਾ 'ਚ ਅਧਿਐਨ ਦੇ ਖੇਤਰਾਂ 'ਚ ਅਹਿਮ ਤਬਦੀਲੀਆਂ ਹੋਈਆਂ ਨੇ। ਬਿਜ਼ਨਸ ਅਤੇ ਮੈਨੇਜਮੈਂਟ ਪ੍ਰੋਗਰਾਮ ਹੁਣ ਹਾਵੀ ਨੇ, ਜੋ 2025 'ਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਨਜ਼ੂਰੀਆਂ ਦਾ 44% ਬਣਦੇ ਨੇ, ਜੋ ਸਾਲ ਦਰ ਸਾਲ 5 ਅੰਕ ਵੱਧ ਹੈ। ਫਿਰ ਵੀ ਇਸ ਖੇਤਰ 'ਚ ਮਨਜ਼ੂਰੀਆਂ 'ਚ 21% ਦੀ ਕਮੀ ਆਈ ਹੈ। ਇੰਜੀਨੀਅਰਿੰਗ, ਕੰਪਿਊਟਿੰਗ, IT ਅਤੇ ਸਿਹਤ 'ਚ ਬਹੁਤ ਤੇਜ਼ੀ ਨਾਲ ਗਿਰਾਵਟ ਦੇਖੀ ਗਈ ਹੈ। ਇਕੱਲੇ ਇੰਜੀਨੀਅਰਿੰਗ ਖੇਤਰ 'ਚ 53% ਦੀ ਕਮੀ ਆਈ, ਜਿਸ ਨਾਲ ਕੈਨੇਡਾ 'ਚ ਹੁਨਰ ਦੀਆਂ ਕਮੀਆਂ ਨੂੰ ਭਰਨ ਦੀ ਸਮਰੱਥਾ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਭਾਰਤੀ ਵਿਦਿਆਰਥੀ ਮੁੱਖ ਆਧਾਰ ਬਣੇ ਰਹੇ, ਜੋ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਨਜ਼ੂਰੀਆਂ ਦਾ 59% ਹਿੱਸਾ ਸਨ। ਹਾਲਾਂਕਿ ਉਹਨਾਂ ਦੀ ਗਿਣਤੀ 'ਚ 29% ਦੀ ਕਮੀ ਆਈ ਹੈ। ਚੀਨੀ, ਫਿਲੀਪੀਨੀ ਅਤੇ ਈਰਾਨੀ ਵਿਦਿਆਰਥੀਆਂ ਨੂੰ 30 ਤੋਂ 44% ਦੀ ਤੇਜ਼ ਗਿਰਾਵਟ ਦਾ ਸਾਹਮਣਾ ਕਰਨਾ ਪਿਆ। ਇਸ ਦੇ ਉਲਟ ਨੇਪਾਲੀ ਵਿਦਿਆਰਥੀਆਂ ਦੀਆਂ ਮਨਜ਼ੂਰੀਆਂ 'ਚ 99% ਸਫਲਤਾ ਦਰ ਦੇ ਨਾਲ 25% ਦਾ ਵਾਧਾ ਹੋਇਆ, ਜਦਕਿ ਨਾਈਜੀਰੀਆ ਅਤੇ ਘਾਨਾ ਦੇ ਮਾਮੂਲੀ ਵਾਧਾ ਦਰਜ ਕੀਤਾ ਗਿਆ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ 'ਚ ਆਈ ਕਮੀ ਕਾਰਨ ਕੈਨੇਡਾ ਦੇ ਆਕਰਸ਼ਣ ਨੂੰ ਮੁੜ ਪਰਿਭਾਸ਼ਿਤ ਕੀਤਾ ਜਾ ਰਿਹਾ ਹੈ।
ਜਿਸ ਨਾਲ ਯੂਨੀਵਰਸਿਟੀਆਂ ਅਤੇ ਕਾਲਜਾਂ ਨੂੰ ਆਪਣੇ ਆਪ ਨੂੰ ਢਾਲਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਅਪਲਾਈ ਬੋਰਡ ਸਿੱਟਾ ਕੱਢਦਾ ਹੈ ਕਿ ਸੰਸਥਾਵਾਂ ਨੂੰ ਆਪਣੇ ਪ੍ਰੋਗਰਾਮਾਂ ਨੂੰ ਲੇਬਰ ਮਾਰਕੀਟ ਦੀਆਂ ਲੋੜਾਂ ਨਾਲ ਜੋੜਨਾ ਚਾਹੀਦਾ ਹੈ। ਉੱਭਰ ਰਹੇ ਬਾਜ਼ਾਰਾਂ 'ਚ ਭਾਰਤ 'ਚ ਵਿਭਿੰਨਤਾ ਲਿਆਉਂਦੇ ਹੋਏ ਭਾਰਤ ਨਾਲ ਸੰਬੰਧਿਤ ਮਜ਼ਬੂਤ ਸਬੰਧ ਹੋ ਰਹੇ ਨੇ। ਖਾਸ ਤੌਰ ਤੇ ਅੰਡਰ ਗ੍ਰੈਜੂਏਟਸ ਲਈ ਸਪਸ਼ਟ ਕਰੀਅਰ ਦੇ ਰਸਤੇ ਪ੍ਰਦਾਨ ਕਰਨੇ ਚਾਹੀਦੇ ਨੇ। ਅਮਰੀਕੀ ਸਰਕਾਰ ਦਾ H1B ਵੀਜ਼ਿਆਂ ਲਈ ਭਾਰੀ ਫੀਸ ਲਗਾਉਣ ਦਾ ਫੈਸਲਾ ਕੈਨੇਡੀਅਨ ਕਾਰੋਬਾਰਾਂ ਨੂੰ ਵਿਦੇਸ਼ੀ ਪ੍ਰਤਿਭਾ ਨੂੰ ਭਰਤੀ ਕਰਨ 'ਚ ਮਦਦ ਕਰ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਆਪਣੀਆਂ ਕੁਝ immigration ਨੀਤੀਆਂ 'ਚ ਸੁਧਾਰ ਕਰਨਾ ਚਾਹੀਦਾ ਹੈ ਤਾਂ ਜੋ ਰੁਜ਼ਗਾਰਦਾਤਾ ਇਸ ਦਾ ਪੂਰਾ ਲਾਭ ਲੈ ਸਕਣ। ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ੁੱਕਰਵਾਰ ਨੂੰ ਇੱਕ ਐਲਾਨਨਾਮੇ ਤੇ ਦਸਤਖਤ ਕੀਤੇ, ਜਿਸ ਤਹਿਤ ਕੰਪਨੀਆਂ ਨੂੰ H1B ਵੀਜ਼ੇ ਲਈ 1 ਲੱਖ ਅਮਰੀਕੀ ਡਾਲਰ ਦੀ ਫੀਸ ਅਦਾ ਕਰਨੀ ਪਵੇਗੀ। ਵਾਈਟ ਹਾਊਸ ਕਾਰੋਬਾਰਾਂ ਤੇ ਦੋਸ਼ ਲਗਾ ਰਿਹਾ ਹੈ ਕਿ ਉਹ ਅਮਰੀਕੀਆਂ ਦੀ ਬਜਾਏ ਵਿਦੇਸ਼ੀ ਕਾਮਿਆਂ ਨੂੰ ਘੱਟ ਤਨਖਾਹ ਤੇ ਰੱਖਦੇ ਨੇ। ਖਾਸ ਤੌਰ ਤੇ ਤਕਨੀਕੀ ਖੇਤਰ ਦੀਆਂ ਕੰਪਨੀਆਂ ਵਿਸ਼ੇਸ਼ ਪੇਸ਼ਿਆਂ 'ਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਲਈ ਇਸ ਵਰਕ ਪਰਮਿਟ ਤੇ ਨਿਰਭਰ ਕਰਦੀਆਂ ਨੇ। ਮਾਹਿਰਾਂ ਅਤੇ ਹਿੱਸੇਦਾਰਾਂ ਦਾ ਮੰਨਣਾ ਹੈ ਕਿ H1B ਵੀਜ਼ਿਆਂ ਲਈ ਭਾਰੀ ਫੀਸ ਕੁਝ ਕਾਮਿਆਂ ਨੂੰ ਅਮਰੀਕੀ ਬਾਜ਼ਾਰ ਤੋਂ ਬਾਹਰ ਕਰ ਸਕਦੀ ਹੈ ਤੇ ਚੋਟੀ ਦੀ ਪ੍ਰਤਿਭਾ ਲਈ ਵਿਸ਼ਵ ਵਿਆਪੀ ਮੁਕਾਬਲਾ ਸ਼ੁਰੂ ਕਰ ਸਕਦੀ ਹੈ। ਮਾਹਿਰਾਂ ਮੁਤਾਬਕ ਕੈਨੇਡਾ ਸਰਕਾਰ ਨੂੰ ਇਹਨਾਂ ਕਾਮਿਆਂ ਲਈ ਇੱਕ ਨਿਰਵਿਘਨ immigration ਪ੍ਰਕਿਰਿਆ ਦੀ ਸਹੂਲਤ ਦੇਣੀ ਚਾਹੀਦੀ ਹੈ, ਜਿਸ ਵਿੱਚ ਸਥਾਈ ਨਿਵਾਸ ਵੀ ਸ਼ਾਮਲ ਕੀਤਾ ਜਾਣਾ ਚਾਹੀਦਾ ਹੈ। ਕੌਂਸਲ ਆਫ ਕੈਨੇਡੀਅਨ ਇਨੋਵੇਟਰਸ ਦੇ ਪ੍ਰਧਾਨ ਬੈਂਜਾਮਿਨ ਬਰਗਨ ਨੇ ਕਿਹਾ ਹੈ ਕਿ ਕੈਨੇਡਾ ਤੇ ਹੋਰ ਦੇਸ਼ਾਂ ਲਈ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦਾ ਇਹ ਸੁਨਹਿਰੀ ਮੌਕਾ ਹੈ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ ਗਲੋਬਲ ਟੈਲੈਂਟ ਸਟਰੀਮ ਇਹਨਾਂ ਕਾਮਿਆਂ ਨੂੰ ਲਿਆਉਣ ਲਈ ਸਹੀ ਢੰਗ ਹੈ ਤੇ ਸਰਕਾਰ ਨੂੰ ਇਸ ਗੱਲ ਦੀ ਜਾਂਚ ਕਰਨੀ ਚਾਹੀਦੀ ਹੈ ਉਹ ਇਸ ਪ੍ਰਕਿਰਿਆ ਨੂੰ ਹੋਰ ਕਿਵੇਂ ਸੁਚਾਰੂ ਬਣਾ ਸਕਦੇ ਨੇ, ਇਹਦੇ ਤੇ ਧਿਆਨ ਦਿੱਤਾ ਜਾਵੇ। ਯੂਨੀਵਰਸਿਟੀ ਆਫ ਵਾਟਰਲੂ 'ਚ immigration ਨੀਤੀ 'ਚ ਮਾਹਿਰ ਅਰਥ ਸ਼ਾਸਤਰੀ ਦੇ ਪ੍ਰੋਫੈਸਰ ਮਿਕਲ ਸਕੂਟਰੂਡ ਨੇ ਕਿਹਾ ਹੈ ਕਿ ਹਾਲ ਹੀ 'ਚ ਸੰਘੀ ਸਰਕਾਰ ਤੋਂ ਟੈਂਪਰੇਰੀ ਫੋਰਨ ਵਰਕਰਜ਼ ਪ੍ਰੋਗਰਾਮ ਨੂੰ ਬੰਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਦਕਿ ਇਹ ਕਾਰੋਬਾਰਾਂ ਲਈ ਸੰਯੁਕਤ ਰਾਜ ਤੋਂ ਬਾਹਰ ਹੋਏ ਹੁਨਰਮੰਦ ਕਾਮਿਆਂ ਨੂੰ ਭਰਤੀ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੋਵੇਗਾ। ਪ੍ਰੋਫੈਸਰ ਸਕੂਟਰੂਡ ਦਾ ਕਹਿਣਾ ਹੈ ਕਿ ਉੱਚ ਤਨਖਾਹ ਵਾਲਾ ਸਟਰੀਮ ਸਭ ਤੋਂ ਵਧੀਆ ਅਤੇ ਹੁਸ਼ਿਆਰ ਲੋਕਾਂ ਨੂੰ ਤੇਜ਼ੀ ਨਾਲ ਲਿਆਉਣ ਲਈ ਫਾਇਦੇਮੰਦ ਹੈ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਕੁਝ ਹਿੱਸੇ ਅਜਿਹੇ ਨੇ ਜਿਨ੍ਹਾਂ ਤੇ ਸਾਨੂੰ ਹੋਰ ਵੀ ਜ਼ੋਰ ਦੇਣਾ ਚਾਹੀਦਾ ਹੈ। ਕੈਨੇਡਾ ਨੇ ਪਹਿਲਾਂ ਵੀ ਅਮਰੀਕਾ ਜਾਣ ਵਾਲੇ ਪ੍ਰਤਿਭਾਸ਼ਾਲੀ ਕਾਮਿਆਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਹੈ ਅਤੇ ਟਰੰਪ ਪ੍ਰਸ਼ਾਸਨ ਦੇ ਤਾਜ਼ਾ ਕਦਮ ਨੇ ਇਸ ਕੋਸ਼ਿਸ਼ ਨੂੰ ਮੁੜ ਚਾਲੂ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਨੌਕਰੀਆਂ ਅਤੇ ਆਰਥਿਕ ਵਿਕਾਸ ਮੰਤਰੀ ਰਵੀ ਕਾਹਲੋਂ ਨੇ ਟਰੰਪ ਦੇ ਕਦਮ ਤੇ ਪ੍ਰਤੀਕਿਰਿਆ ਦਿੰਦੇ ਹੋਏ ਕਾਮਿਆਂ ਨੂੰ ਆਪਣੇ ਸੂਬੇ 'ਚ ਆਉਣ ਦਾ ਸੱਦਾ ਦਿੱਤਾ। Industry, Science and Economic Development Canada ਦੇ ਸਾਬਕਾ ਨੀਤੀ ਸਲਾਹਕਾਰ ਜੈਕਸਨ ਖਾਨ ਨੇ ਕਿਹਾ ਕਿ ਚੰਗੀ ਫੰਡਿੰਗ ਵਾਲੀਆਂ ਅਮਰੀਕੀ ਤਕਨੀਕੀ ਕੰਪਨੀਆਂ ਵਾਧੂ ਫੀਸ ਦਾ ਭੁਗਤਾਨ ਕਰ ਸਕਦੀਆਂ ਨੇ ਅਤੇ ਪਹਿਲਾਂ ਵੀ ਵਿਦੇਸ਼ਾਂ ਤੋਂ ਚੋਟੀ ਦੇ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਲਈ ਵੱਡੀ ਮਾਤਰਾ 'ਚ ਪੈਸਾ ਖਰਚ ਕਰ ਰਹੀਆਂ ਨੇ।
ਅਮਰੀਕਾ 'ਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ immigration ਨੀਤੀਆਂ ਸਖਤ ਹੋਣ ਕਾਰਨ ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ 'ਚ ਵੱਡਾ ਵਾਧਾ ਹੋ ਰਿਹਾ ਹੈ। ਸੇਂਟ ਬਰਨਾਰਡ ਡੀ ਲੈਕੋਲ ਸਰਹੱਦੀ ਚੌਕੀ ਤੋਂ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ 'ਚ ਖਤਰਨਾਕ ਵਾਧਾ ਹੋਇਆ। ਤਾਜ਼ਾ ਅੰਕੜਿਆਂ ਅਨੁਸਾਰ ਇਸ ਚੌਕੀ ਤੇ ਸ਼ਰਨ ਲਈ ਅਰਜ਼ੀਆਂ ਪਿਛਲੇ ਸਾਲ ਦੇ ਮੁਕਾਬਲੇ 3 ਗੁਣਾ ਹੋ ਗਈਆਂ ਨੇ। ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਲਈ ਹਾਲਾਤ ਤੇਜ਼ੀ ਨਾਲ ਬਦਲ ਰਹੇ ਨੇ। ਭਾਵੇਂ ਕੈਨੇਡਾ ਤੇ ਅਮਰੀਕਾ ਵਿਚਕਾਰ ਸੁਰੱਖਿਅਤ ਤੀਜੇ ਦੇਸ਼ ਸਮਝੌਤੇ ਕਾਰਨ ਚੁਣੌਤੀਆਂ ਨੇ, ਫਿਰ ਵੀ ਬਹੁਤ ਸਾਰੇ ਲੋਕ ਅਮਰੀਕਾ 'ਚ ਸਖਤ immigration ਕਾਨੂੰਨਾਂ ਦੇ ਮੁਕਾਬਲੇ ਕੈਨੇਡਾ ਨੂੰ ਇੱਕ ਸੁਰੱਖਿਅਤ ਵਿਕਲਪ ਮੰਨਦੇ ਨੇ। ਜੁਲਾਈ 2025 ਦੇ ਮਹੀਨੇ 'ਚ ਸੇਂਟ ਬਰਨਾਰਡ ਡੀ ਲੈਕੋਲ ਬੰਦਰਗਾਹ ਤੇ ਸ਼ਰਨ ਲਈ ਦਾਅਵਿਆਂ 'ਚ ਇੱਕ ਹੈਰਾਨੀਜਨਕ ਵਾਧਾ ਦੇਖਿਆ ਗਿਆ। ਮੌਂਟਰੀਅਲ ਦੇ ਬਿਲਕੁਲ ਦੱਖਣ 'ਚ ਸਥਿਤ ਇਸ ਸਰਹੱਦੀ ਚੌਕੀ ਤੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਸ਼ਰਨ ਲਈ ਅਰਜ਼ੀਆਂ 'ਚ 263% ਦਾ ਵਾਧਾ ਹੋਇਆ। ਜੁਲਾਈ ਤੋਂ ਲੈ ਕੇ ਹੁਣ ਤੱਕ 5500 ਤੋਂ ਵੱਧ ਸ਼ਰਨ ਮੰਗਣ ਵਾਲੇ ਕੈਨੇਡਾ ਆਏ ਨੇ, ਜਿਨ੍ਹਾਂ 'ਚੋਂ ਇੱਕ ਵੱਡਾ ਹਿੱਸਾ ਅਮਰੀਕਾ ਤੋਂ ਆ ਰਿਹਾ ਹੈ। ਸ਼ਰਨ ਲਈ ਦਾਅਵਿਆਂ 'ਚ ਵਾਧਾ ਮੁੱਖ ਤੌਰ ਤੇ ਅਮਰੀਕਾ ਦੀਆਂ ਹਮਲਾਵਰ immigration ਨੀਤੀਆਂ ਕਾਰਨ ਹੋਇਆ। ਰਾਸ਼ਟਰਪਤੀ ਟਰੰਪ ਦੀਆਂ ਨੀਤੀਆਂ ਨੇ ਦੇਸ਼ ਨਿਕਾਲੇ ਅਤੇ ਛਾਪੇਮਾਰੀ ਨੂੰ ਮਹੱਤਵਪੂਰਨ ਤੌਰ ਤੇ ਵਧਾ ਦਿੱਤਾ ਹੈ। ਇਹਨਾਂ ਕਾਰਵਾਈਆਂ ਨੇ ਹੈਤੀ, ਵੈਨਜ਼ੂਏਲਾ ਤੇ ਇੱਥੋਂ ਤੱਕ ਕਿ ਅਮਰੀਕਾ ਦੇ ਬਹੁਤ ਸਾਰੇ ਪ੍ਰਵਾਸੀਆਂ ਨੂੰ ਕੈਨੇਡਾ 'ਚ ਸੁਰੱਖਿਆ ਦੀ ਮੰਗ ਕਰਨ ਲਈ ਮਜਬੂਰ ਕੀਤਾ ਹੈ। ਦਰਅਸਲ US Customs and Border Protection ਨੇ ਪਿਛਲੇ ਸਾਲ ਕੈਨੇਡਾ ਤੋਂ ਅਮਰੀਕਾ 'ਚ ਅਣਅਧਿਕਾਰਤ ਤੌਰ ਤੇ ਦਾਖਲ ਹੋਣ ਵਾਲਿਆਂ 'ਚ 201% ਦਾ ਵਾਧਾ ਦਰਜ ਕੀਤਾ। ਇਹਨਾਂ 'ਚੋਂ ਬਹੁਤ ਸਾਰੇ ਲੋਕ ਅਮਰੀਕਾ 'ਚ ਨਜ਼ਰਬੰਦੀ ਅਤੇ ਦੇਸ਼ ਨਿਕਾਲੇ ਦੇ ਵਧੇ ਹੋਏ ਖਤਰਿਆਂ ਤੋਂ ਬਚ ਰਹੇ ਨੇ, ਜਿਸ ਕਾਰਨ ਉਹ ਕੈਨੇਡਾ 'ਚ ਸ਼ਰਨ ਦੀ ਮੰਗ ਕਰ ਰਹੇ ਨੇ, ਜਿੱਥੇ ਉਹ ਬਿਹਤਰ ਸੰਭਾਵਨਾਵਾਂ ਦੀ ਉਮੀਦ ਕਰਦੇ ਨੇ। International education organisation IDP education ਦੇ ਨਵੇਂ ਅੰਕੜਿਆਂ ਅਨੁਸਾਰ ਅਮਰੀਕਾ 'ਚ ਪੜ੍ਹਨ ਵਾਲੇ ਭਾਰਤੀ ਵਿਦਿਆਰਥੀਆਂ ਦੀਆਂ ਪੁੱਛਗਿੱਛਾਂ 'ਚ ਪਿਛਲੇ ਸਾਲ ਦੇ ਮੁਕਾਬਲੇ 46% ਤੋਂ ਵੱਧ ਦੀ ਗਿਰਾਵਟ ਆਈ ਹੈ, ਜਦਕਿ ਕੈਨੇਡਾ 'ਚ 2 ਸਾਲਾਂ 'ਚ ਇਹ ਦਿਲਚਸਪੀ ਲਗਭਗ 75% ਘਟ ਗਈ ਹੈ। IDP education ਦੇ ਦੱਖਣੀ ਏਸ਼ੀਆ, ਕੈਨੇਡਾ ਤੇ ਲਾਤੀਨੀ ਅਮਰੀਕਾ ਲਈ ਖੇਤਰੀ ਨਿਰਦੇਸ਼ਕ ਪਿਊਸ਼ ਕੁਮਾਰ ਅਨੁਸਾਰ ਰਾਜਨੀਤਿਕ ਤੇ ਆਰਥਿਕ ਵਿਕਾਸ ਨੇ ਇਸ ਵਿੱਚ ਵੱਡੀ ਭੂਮਿਕਾ ਨਿਭਾਈ ਹੈ। ਉਹਨਾਂ ਕਿਹਾ ਕਿ ਜੇਕਰ ਅਸੀਂ ਭੂ ਰਾਜਨੀਤਿਕ ਸਥਿਤੀ ਬਾਰੇ ਗੱਲ ਕਰੀਏ ਤਾਂ ਇਹ ਮੁੱਖ ਤੌਰ ਤੇ ਅਮਰੀਕਾ ਨਾਲ ਸੰਬੰਧਿਤ ਹੈ। ਅਸੀਂ ਦੇਖਿਆ ਕਿ ਪਿਛਲੇ 6 ਤੋਂ 12 ਮਹੀਨਿਆਂ 'ਚ ਸਥਿਤੀ ਨੇ ਸਪਸ਼ਟ ਤੌਰ ਤੇ ਉਹਨਾਂ ਵਿਦਿਆਰਥੀਆਂ ਦੀਆਂ ਯੋਜਨਾਵਾਂ ਨੂੰ ਪ੍ਰਭਾਵਿਤ ਕੀਤਾ ਜੋ ਅਮਰੀਕਾ ਜਾਣ ਦੀ ਯੋਜਨਾ ਬਣਾ ਰਹੇ ਨੇ। ਇਹ ਅਸਲ 'ਚ ਰਾਸ਼ਟਰਪਤੀ ਟਰੰਪ ਦੇ ਆਉਣ ਤੋਂ ਪਹਿਲਾਂ ਸ਼ੁਰੂ ਹੋਇਆ ਸੀ। ਜੂਨ ਤੋਂ ਬਾਅਦ ਵੀਜ਼ਾ ਮਨਜ਼ੂਰੀ ਦੀਆਂ ਦਰਾਂ 'ਚ ਗਿਰਾਵਟ ਆਈ ਹੈ। ਉਹਨਾਂ ਅੱਗੇ ਕਿਹਾ ਕਿ ਚੋਣਾਂ ਵਾਲੇ ਸਾਲ ਦੌਰਾਨ ਵੀਜ਼ਾ ਮਨਜ਼ੂਰੀ ਦੀਆਂ ਦਰਾਂ ਕਈ ਕਾਰਨਾਂ ਕਰਕੇ ਹੇਠਾਂ ਜਾਂਦੀਆਂ ਨੇ, ਪਰ ਰਾਸ਼ਟਰਪਤੀ ਟਰੰਪ ਦੇ ਆਉਣ ਤੋਂ ਬਾਅਦ ਜ਼ਿਆਦਾ ਨਿਰਾਸ਼ਾਜਨਕ ਸਥਿਤੀ ਬਣੀ ਹੈ। ਪਿਊਸ਼ ਕੁਮਾਰ ਨੇ ਕਿਹਾ ਕਿ ਮਈ 2024 ਦੇ ਮੁਕਾਬਲੇ ਮਈ 2025 'ਚ ਅਮਰੀਕਾ ਲਈ ਪੁੱਛਗਿੱਛ 'ਚ 46.4% ਦੀ ਗਿਰਾਵਟ ਆਈ। ਕੈਨੇਡਾ 'ਚ ਹੋਰ ਵੀ ਤੇਜ਼ੀ ਨਾਲ ਗਿਰਾਵਟ ਆਈ। ਉਹਨਾਂ ਕਿਹਾ ਕਿ ਕੈਨੇਡਾ 'ਚ ਪਿਛਲੇ 2 ਸਾਲਾਂ 'ਚ ਬਹੁਤ ਸਾਰੀਆਂ ਤਬਦੀਲੀਆਂ ਆਈਆਂ ਨੇ। ਇਹ ਉਦੋਂ ਸ਼ੁਰੂ ਹੋਇਆ ਜਦੋਂ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਭਾਰਤ ਸਰਕਾਰ ਵਿਚਕਾਰ ਵਿਵਾਦ ਹੋਇਆ। ਪਰ ਸਮੇਂ ਦੇ ਨਾਲ ਜੋ ਹੋਇਆ ਉਹ ਇਹ ਕਿ ਕੈਨੇਡਾ 'ਚ ਵੀ ਅਮਰੀਕੀ ਟੈਰਿਫ ਦੀ ਲਪੇਟ 'ਚ ਆਉਣ ਕਰਕੇ ਕੈਨੇਡਾ ਦੇ 80% ਨਿਰਯਾਤ ਅਮਰੀਕਾ ਨੂੰ ਹੁੰਦੇ ਸਨ, ਇਸ ਲਈ ਉਹ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ। ਵਿਦਿਆਰਥੀ ਪੜ੍ਹਾਈ ਤੋਂ ਬਾਅਦ ਕੰਮ ਕਰਨ ਦੇ ਸਖਤ ਨਿਯਮਾਂ ਤੋਂ ਵੀ ਨਿਰਾਸ਼ ਨੇ। ਕੁਮਾਰ ਨੇ ਕਿਹਾ ਕਿ ਲੋਕ ਸੋਚਦੇ ਨੇ ਕਿ ਕੈਨੇਡਾ ਜਾਣ ਦਾ ਇਹ ਸਹੀ ਸਮਾਂ ਨਹੀਂ ਹੈ, ਕਿਉਂਕਿ ਉਹਨਾਂ ਨੇ ਪੜ੍ਹਾਈ ਤੋਂ ਬਾਅਦ ਕੰਮ ਕਰਨ ਦੇ ਅਧਿਕਾਰ ਨੂੰ ਵੀ ਸਿਰਫ 6 ਸ਼੍ਰੇਣੀਆਂ ਤੱਕ ਸੀਮਤ ਕਰ ਦਿੱਤਾ ਹੈ ਤੇ ਸਾਰੇ ਵਿਦਿਆਰਥੀ ਸੋਚਦੇ ਨੇ ਕਿ ਜੇਕਰ ਉਹ ਜਾਂਦੇ ਨੇ ਅਤੇ ਕੁਝ ਹੋਰ ਪੜ੍ਹਾਈ ਕਰਦੇ ਨੇ ਤਾਂ ਪੜ੍ਹਾਈ ਤੋਂ ਬਾਅਦ ਕੰਮ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਤੇ ਉਹਨਾਂ ਨੂੰ ਵਾਪਸ ਆਉਣਾ ਪਵੇਗਾ। ਕੈਨੇਡੀਅਨ ਸਰਕਾਰ ਨੇ ਕਿਹਾ ਕਿ ਇਹ ਪਾਬੰਦੀਆਂ 2027 ਤੱਕ ਲਾਗੂ ਰਹਿਣਗੀਆਂ, ਜਿਸ ਤੋਂ ਬਾਅਦ ਨੀਤੀ ਦੀ ਸਮੀਖਿਆ ਕੀਤੀ ਜਾ ਸਕਦੀ ਹੈ। ਜਦੋਂ ਅਮਰੀਕਾ ਤੇ ਕੈਨੇਡਾ ਸਟੂਡੈਂਟਸ ਦੀ ਦਿਲਚਸਪੀ ਬਣਾਈ ਰੱਖਣ ਲਈ ਸੰਘਰਸ਼ ਕਰ ਰਹੇ ਨੇ ਤਾਂ ਯੂਕੇ ਅਤੇ ਆਸਟ੍ਰੇਲੀਆ ਮਜ਼ਬੂਤ ਸਾਬਤ ਹੋ ਰਹੇ ਨੇ। ਆਸਟ੍ਰੇਲੀਆ ਨੇ ਰਸਮੀ ਤੌਰ ਤੇ ਐਲਾਨ ਕੀਤਾ ਹੈ ਕਿ ਇਸ ਸਾਲ ਉਹ ਪਿਛਲੇ ਸਾਲ ਦੇ ਮੁਕਾਬਲੇ ਵਿਦਿਆਰਥੀਆਂ ਦੀ ਗਿਣਤੀ 'ਚ 9% ਦਾ ਵਾਧਾ ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਅਪਗ੍ਰੇਡ ਦੇ ਟਰਾਂਸਨੈਸ਼ਨਲ ਐਜੂਕੇਸ਼ਨ ਰਿਪੋਰਟ ਨੇ ਅੰਕੜੇ ਵੀ ਸੋਚ 'ਚ ਇੱਕ ਵਿਆਪਕ ਤਬਦੀਲੀ ਦਾ ਸੁਝਾਅ ਦਿੱਤਾ। 1 ਲੱਖ ਤੋਂ ਵੱਧ ਭਾਰਤੀਆਂ ਦੇ ਜਵਾਬਾਂ ਤੇ ਆਧਾਰਿਤ ਇਹ ਰਿਪੋਰਟ ਦਰਸਾਉਂਦੀ ਹੈ ਕਿ ਵਿਦਿਆਰਥੀ ਹੁਣ ਮੰਜ਼ਲਾਂ ਬਾਰੇ ਘੱਟ ਤੇ ਆਪਣੀਆਂ ਡਿਗਰੀਆਂ ਦੇ ਰਿਟਰਨ ਬਾਰੇ ਜ਼ਿਆਦਾ ਪੁੱਛ ਰਹੇ ਨੇ। ਅਮਰੀਕੀ ਯੂਨੀਵਰਸਿਟੀਆਂ 'ਚ ਅਰਜ਼ੀਆਂ 'ਚ ਸਾਲ ਦਰ ਸਾਲ 13% ਦੀ ਗਿਰਾਵਟ ਆਈ। ਇਸ ਦੇ ਉਲਟ ਜਰਮਨੀ ਤੇ UAE 'ਚ ਤੇਜ਼ੀ ਨਾਲ ਵਾਧਾ ਹੋਇਆ। ਭਾਰਤੀ ਦਿਲਚਸਪੀ 'ਚ ਜਰਮਨੀ ਦਾ ਹਿੱਸਾ 2022 'ਚ 13.2% ਤੋਂ ਵੱਧ ਕੇ 2024-2025 'ਚ 32.6% ਹੋ ਗਿਆ, ਜਿਸ ਨਾਲ ਇਹ ਅਮਰੀਕਾ ਤੇ ਕੈਨੇਡਾ ਦੋਵਾਂ ਨੂੰ ਪਛਾੜ ਗਿਆ। ਕੈਨੇਡਾ 'ਚ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਅਤੇ common law partner open work permit ਲਈ ਯੋਗ ਹੋ ਸਕਦੇ ਨੇ। ਇਹ ਪਰਮਿਟ ਉਹਨਾਂ ਨੂੰ ਕੈਨੇਡਾ 'ਚ ਲਗਭਗ ਕਿਸੇ ਵੀ ਰੁਜ਼ਗਾਰਦਾਤਾ ਲਈ ਬਿਨਾਂ ਕਿਸੇ ਨੌਕਰੀ ਦੀ ਪੇਸ਼ਕਸ਼ ਜਾਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ LMIA ਦੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਯੋਗਤਾ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਨ੍ਹਾਂ 'ਚ ਵਿਦੇਸ਼ੀ ਕਾਮੇ ਦਾ ਕਿੱਤਾ, ਕਾਮੇ ਦੁਆਰਾ ਰੱਖੇ ਗਏ ਵਰਕ ਪਰਮਿਟ ਦੀ ਕਿਸਮ ਤੇ ਕੀ ਕਾਮਾ ਸਥਾਈ ਨਿਵਾਸ ਲਈ ਇੱਕ ਰਸਤੇ ਤੇ ਹੈ। ਫੈਡਰਲ ਸਰਕਾਰ ਦੇ ਟੀਅਰ ਵਰਗੀਕਰਨ ਦੇ ਤਹਿਤ ਉੱਚ ਹੁਨਰਮੰਦ ਤੇ ਘੱਟ ਹੁਨਰਮੰਦ ਕਾਮਿਆਂ ਤੇ ਵੱਖ-ਵੱਖ ਨਿਯਮ ਲਾਗੂ ਹੁੰਦੇ ਨੇ ਅਤੇ ਕੁਝ PR ਪ੍ਰੋਗਰਾਮਾਂ ਜਾਂ ਮੁਕਤ ਵਪਾਰ ਸਮਝੌਤੇ ਵੀ ਇਹ ਨਿਰਧਾਰਤ ਕਰਦੇ ਨੇ ਕਿ ਕੀ ਕੋਈ ਜੀਵਨ ਸਾਥੀ ਜਾਂ ਪਾਰਟਨਰ ਯੋਗਤਾ ਪੂਰੀ ਕਰ ਸਕਦਾ ਹੈ। ਵਿਦੇਸ਼ੀ ਕਾਮੇ ਦੇ ਹੁਨਰ ਪੱਧਰ ਅਤੇ ਉਹਨਾਂ ਕੋਲ ਮੌਜੂਦ ਪਰਮਿਟ ਦੀ ਕਿਸਮ ਨਾਲ ਯੋਗਤਾ ਬਦਲਦੀ ਹੈ। ਇਹਨਾਂ ਕਾਮਿਆਂ ਨੇ Canadian Experience Class, Federal Skilled Worker Program, Provincial Nominee Program ਜਾਂ ਐਗਰੀ ਫੂਡ ਪਾਇਲਟ ਵਰਗੇ ਪ੍ਰੋਗਰਾਮਾਂ ਰਾਹੀਂ PR ਲਈ ਅਰਜ਼ੀ ਦਿੱਤੀ ਹੈ। ਉਹਨਾਂ ਦੇ ਜੀਵਨ ਸਾਥੀ ਅਰਜ਼ੀ ਦੇ ਸਕਦੇ ਨੇ ਜੇਕਰ ਕਾਮੇ ਦਾ ਪਰਮਿਟ ਘੱਟੋ-ਘੱਟ 6 ਮਹੀਨਿਆਂ ਲਈ ਵੈਧ ਹੈ। ਘੱਟ ਹੁਨਰਮੰਦ ਕਾਮੇ ਦੇ ਜੀਵਨ ਸਾਥੀ ਵੀ ਯੋਗ ਹੋ ਸਕਦੇ ਨੇ ਜੇਕਰ ਕਾਮਾ ਪੀਆਰ ਪਾਥਵੇ ਤੇ ਹੈ ਤੇ ਉਸ ਕੋਲ ਘੱਟੋ-ਘੱਟ 6 ਮਹੀਨਿਆਂ ਦੀ ਵੈਧ ਕੰਮ ਕਰਨ ਦੀ ਇਜਾਜ਼ਤ ਹੈ। ਫਰੈਂਕੋਫੋਨ ਤੇ ਰੂਰਲ ਕਮਿਊਨਿਟੀ immigration ਪਾਇਲਟ ਇਸ ਤੋਂ ਛੋਟ 'ਚ ਨੇ, ਜਿਨ੍ਹਾਂ ਦੇ ਆਪਣੇ ਨਿਯਮ ਨੇ। ਕੁਝ ਸਮੂਹਾਂ ਨੂੰ ਆਪਣੇ ਜੀਵਨ ਸਾਥੀਆਂ ਨੂੰ ਓਪਨ ਵਰਕ ਪਰਮਿਟ ਲਈ ਯੋਗ ਬਣਾਉਣ ਤੋਂ ਬਾਹਰ ਰੱਖਿਆ ਗਿਆ ਹੈ। ਇਹਨਾਂ ਵਿੱਚ ਉਹ ਵਿਦੇਸ਼ੀ ਕਾਮੇ ਸ਼ਾਮਲ ਨੇ ਜਿਨ੍ਹਾਂ ਦੇ ਸ਼ਰਨਾਰਥੀ ਦਾਅਵੇ ਜਾਂ ਬੇਦਖਲੀ ਦੇ ਆਦੇਸ਼ ਪੈਂਡਿੰਗ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਨੇ ਆਪਣੇ ਨਾਗਰਿਕਾਂ ਨੂੰ ਭਾਰਤ ਦੀ ਯਾਤਰਾ ਤੋਂ ਕੀਤਾ ਸੁਚੇਤ, ਕਈ ਭਾਰਤੀ ਇਲਾਕਿਆਂ 'ਚ ਯਾਤਰਾ ਨਾ ਕਰਨ ਦੀ ਦਿੱਤੀ ਸਲਾਹ। 1,14,000 ਲੋਕ ਕੈਨੇਡਾ ਛੱਡ ਆਪਣੇ ਜੱਦੀ ਮੁਲਕਾਂ ਨੂੰ ਪਰਤੇ, ਪਹਿਲੀ ਵਾਰ ਆਉਣ ਵਾਲਿਆਂ ਤੋਂ ਜਾਣ ਵਾਲਿਆਂ ਦੀ ਗਿਣਤੀ ਵਧੀ। Inderjit Singh Gosal ਨੂੰ ਇੱਕ ਹਫ਼ਤੇ ਦੇ ਅੰਦਰ ਮਿਲੀ ਜ਼ਮਾਨਤ, ਗੋਸਲ ਨੂੰ ਦੋ ਸਾਥੀਆਂ ਸਮੇਤ ਕੈਨੇਡਾ ਪੁਲਿਸ ਨੇ ਕੀਤਾ ਸੀ ਗ੍ਰਿਫਤਾਰ। ਭਾਰਤੀ ਸਟੂਡੈਂਟਸ ਦੇ ਸਟੱਡੀ ਪਰਮਿਟਸ 'ਚ ਵੱਡੀ ਗਿਰਾਵਟ, ਕਾਲਜ ਵਜ਼ੀਫੇ ਅਤੇ ਆਨਲਾਈਨ ਕੋਰਸਾਂ ਲਈ ਹੋਏ ਮਜਬੂਰ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.